PSSSB board ਵੱਲੋਂ ਅੱਜ ਦੋ ਅਪਡੇਟ ਹੈ ਜਿਹੜੀਆਂ ਜਾਰੀ ਕੀਤੀਆਂ ਗਈਆਂ ਜੀ। ਰਿਜ਼ਲਟ ਆਇਆ ਜੇਲ੍ਹ ਵਾਰਡਨ ਤੇ ਮੈਟਰਨ ਦਾ। ਦੂਸਰੀ ਅਪਡੇਟ ਆਪਾਂ ਦੇਖਾਂਗੇ ਜੀ, ਪੇਪਰ ਹੈ ਜਿਹੜਾ ਐਗਜ਼ਾਮ ਲਿਆ ਜਾਣਾ ਜੀ ਜੂਨੀਅਰ ਇੰਜੀਨੀਅਰ ਦਾ 20/1/2024 ਨੂੰ। ਸਕਰਾਈਬ ਦੇ ਰਿਗਾਰਡਿੰਗ ਹੈ, ਪਬਲਿਕ ਨੋਟਿਸ ਜਾਰੀ ਹੋਇਆ ਜੀ। ਡਿਟੇਲ ਦੇ ਵਿੱਚ ਦੇਖਦੇ ਹਾਂ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਜੀ, ਤਾਂ ਕਿ ਸਾਰੀਆਂ ਅਪਡੇਟ ਤੁਹਾਨੂੰ ਲਗਾਤਾਰ ਮਿਲਦੀਆਂ ਰਹਿਣ। ਚਲੋ ਜੀ, ਸ਼ੁਰੂ ਕਰਦੇ ਹਾਂ। ਬੋਰਡ ਵੱਲੋਂ ਪ੍ਰੀਖਿਆ ਲਈ ਜਾਣੀ ਹੈ ਜੀ ਜੂਨੀਅਰ ਇੰਜੀਨੀਅਰ ਦੀਆਂ 161 ਅਸਾਮੀਆਂ ਦੀ 20/1/2024 ਨੂੰ ਜੀ। ਠੀਕ ਹੈ, ਜਿਹੜੇ ਕੈਂਡੀਡੇਟ ਫਿਜ਼ੀਕਲ ਹੈਂਡੀਕੈਪਟ ਨੇ ਜੀ, ਉਹ ਕੈਟੇਗਰੀ ਵਿੱਚ ਅਪਲਾਈ ਕਰਨ ਵਾਲੇ ਜਿਹੜੇ ਕੈਂਡੀਡੇਟ ਨੇ, ਉਹਨਾਂ ਕੈਂਡੀਡੇਟ ਨੂੰ ਸਕਰਾਈਬ ਲੈਣ ਦੀ ਆਗਿਆ ਦਿੱਤੀ ਜਾਵੇਗੀ। ਕੈਂਡੀਡੇਟ ਆਪਦੀ ਜਿਹੜੀ ਬੇਨਤੀ ਹੈ ਜੀ, ਉਹ ਅਨੈਕਸਰ ਸੀ 'ਚ ਦਸਤਾਵੇਜ਼ਾਂ ਅਨੁਸਾਰ ਹਰ ਪੱਖੋਂ ਤੁਸੀਂ ਮੁਕੰਮਲ ਕਰਕੇ ਮੇਲ ਕਰਨੀ ਹੈ ਜੀ ਅਤੇ ਨਾਲ ਹੀ 19/1/2024 ਸਮਾਂ ਸ਼ਾਮ 5 ਵਜੇ ਤੱਕ ਬੋਰਡ ਦੇ ਦਫ਼ਤਰ 'ਚ ਮੁਕੰਮਲ ਪਰਫਾਰਮਾ ਦਸਤੀ ਪੇਸ਼ ਕਰਨਾ ਜੀ। ਠੀਕ ਹੈ ਜੀ, ਜੇਕਰ ਇਸ ਤੋਂ ਬਾਅਦ ਕੋਈ ਮੰਗ ਪ੍ਰਾਪਤ ਹੁੰਦੀ ਹੈ ਤਾਂ ਉਸ ਨੂੰ ਸਕਰਾਈਬ ਦੀ ਸਹੂਲਤ ਜਿਹੜੀ ਨਹੀਂ ਦਿੱਤੀ ਜਾਏਗੀ। ਠੀਕ ਹੈ, ਜੇਕਰ ਕੋਈ ਤੱਥ ਗਲਤ ਵੀ ਪਾਇਆ ਜਾਂਦਾ ਹੈ ਕਿਸੇ ਵੀ ਸਟੇਜ 'ਤੇ, ਤਾਂ ਉਮੀਦਵਾਰ ਦੀ ਜਿਹੜੀ ਪਾਤਰਤਾ ਉਹਨੂੰ ਰੱਦ ਕਰ ਦਿੱਤੀ ਜਾਏਗੀ ਅਤੇ ਬਣਦੀ ਕਾਰਵਾਈ ਹੈ ਜਿਹੜੀ ਆਰੰਭੀ ਜਾਏਗੀ। ਇਹ ਅਨੈਕਸ਼ਰ ਏ ਹੈ ਜੀ, ਇਹ ਤੁਸੀਂ ਭਰ ਲੈਣਾ, ਭਰ ਕੇ ਨਾਲ ਡਾਕੂਮੈਂਟ ਲਾ ਕੇ 19/1/2024 ਤੋਂ ਪਹਿਲਾਂ ਪਹਿਲਾਂ ਜਮ੍ਹਾਂ ਕਰਾ ਦੇਣਾ ਜੀ। ਅਨੈਕਸ਼ਰ ਏ, ਅਨੈਕਸ਼ਰ ਬੀ ਦੋਨੇ ਨੇ, ਧਿਆਨ ਨਾਲ ਭਰ ਲੈਣੇ ਜੀ। ਹੁਣ ਚੱਲਦੇ ਹਾਂ ਆਪਾਂ ਰਿਜ਼ਲਟ ਵੱਲ। ਅਨੈਕਸ਼ਰ ਸੀ ਤੇ ਸਾਰਾ ਕੁਝ ਲਿਖਿਆ ਹੋਇਆ, ਇਹਨੂੰ ਧਿਆਨ ਨਾਲ ਚੈੱਕ ਕਰ ਲਿਓ ਜੀ। ਜੇਲ੍ਹ ਵਾਰਡਨ ਦੇ ਮੈਟਰਨ ਦੇ ਰਿਜ਼ਲਟ ਵੱਲ ਚੱਲਦੇ ਹਾਂ ਜੀ ਆਪਾਂ। ਫਰੈਂਡਸ, ਵਾਰਡਨ ਅਤੇ ਮੈਟਰਨ ਦੀਆਂ ਅਸਾਮੀਆਂ ਲਈ ਪੁਲਿਸ ਜੇਲ੍ਹਾਂ ਵਿਭਾਗ ਦੀ ਮੰਗ ਉਪਰੰਤ ਅਗਲੇ ਹੋਰ ਉਮੀਦਵਾਰਾਂ ਦਾ ਜਿਹੜਾ ਸਰੀਰਕ ਮਾਪ ਹੈ ਅਤੇ ਸਰੀਰਕ ਯੋਗਤਾ ਟੈਸਟ ਹੈ ਜਿਹੜਾ ਦਸੰਬਰ 2023 ਵਿੱਚ ਆਯੋਜਿਤ ਕੀਤਾ ਗਿਆ ਸੀਗਾ। ਸਰੀਰਕ ਮਾਪ ਟੈਸਟ ਅਤੇ ਸਰੀਰਕ ਯੋਗਤਾ ਟੈਸਟ ਵਿੱਚ ਜਿਹੜੇ ਉਮੀਦਵਾਰ ਯੋਗ ਪਾਏ ਗਏ ਨੇ ਜੀ, ਉਹਨਾਂ ਦੀ ਕਾਉਂਸਲਿੰਗ ਹੈ ਜਿਹੜੀ 1/1/2024 ਤੋਂ 2/1/2024 ਤੱਕ ਆਯੋਜਿਤ ਕੀਤੀ ਗਈ ਸੀ। ਸਰੀਰਕ ਮਾਪ ਟੈਸਟ ਅਤੇ ਸਰੀਰਕ ਯੋਗਤਾ ਟੈਸਟ ਅਤੇ ਕਾਉਂਸਲਿੰਗ ਉਪਰੰਤ ਜਿਹੜੇ ਕੈਂਡੀਡੇਟ ਯੋਗ ਪਾਏ ਗਏ ਨੇ ਜੀ, ਉਹਨਾਂ ਦਾ ਅੰਤਿਮ ਨਤੀਜਾ ਜਿਹੜਾ ਸੂਚੀ ਜਨਤਕ ਪੱਤਰ ਨਾਲ ਨੱਥੀ ਕੀਤੀ ਜਾਂਦੀ ਹੈ। ਇਹ ਨਤੀਜਾ ਸੂਚੀ ਵਾਰਡਨ ਤੇ ਮੈਟਰਨ ਦੀ ਭਰਤੀ ਲਈ ਸੰਬੰਧਿਤ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿਖੇ ਚੱਲ ਰਹੇ ਕੋਰਟ ਕੇਸਾਂ ਦੇ ਸਬਜੈਕਟ ਟੂ ਹੋਵੇਗਾ। ਨਤੀਜਾ ਸੂਚੀ ਤਿਆਰ ਕਰਦੇ ਸਮੇਂ ਪੂਰੀ ਸਾਵਧਾਨੀ ਵਰਤੀ ਗਈ। ਜੇਕਰ ਫਿਰ ਵੀ ਕੁਝ ਤਰੁੱਟੀ ਪਾਈ ਜਾਂਦੀ ਹੈ ਤਾਂ ਬੋਰਡ ਕੋਲ ਇਸ ਨੂੰ ਸੁਧਾਰਨ ਦਾ। ਹੁਣ ਆਪਾਂ ਅੱਗੇ ਦੇਖਦੇ ਹਾਂ, ਇਹ ਵਾਲਾ ਰਿਜ਼ਲਟ ਹੈ ਜਿਹੜਾ ਅਨਾਉਂਸ ਕੀਤਾ ਗਿਆ ਜੀ। List of warder candidate, total ਕਿੰਨੇ ਕੈਂਡੀਡੇਟ ਨੇ ਜੀ, ਕਿਹੜੇ ਕੈਂਡੀਡੇਟ ਸਿਲੈਕਟ ਹੋਏ ਆ, ਸਟੇਟਸ ਕੀ ਹੈ ਜੀ ਤੇ ਮਾਰਕਸ ਨੇ ਜਿਹੜੇ ਨਾਰਮਲਾਈਜੇਸ਼ਨ 'ਚ ਕਿੰਨੇ ਹੈ, ਸਾਰੀ ਡਿਟੇਲ ਦਿੱਤੀ ਹੋਈ ਹੈ। ਟੋਟਲ ਆਪਾਂ ਕੈਂਡੀਡੇਟ ਚੈੱਕ ਕਰ ਲੈਂਦੇ ਹਾਂ, ਕਿੰਨੇ ਕੈਂਡੀਡੇਟ ਦਾ ਜਿਹੜਾ ਰਿਜ਼ਲਟ ਹੈ ਜਿਹੜਾ ਉਹ ਅਨਾਉਂਸ ਕੀਤਾ ਗਿਆ। ਠੀਕ ਹੈ ਜੀ, ਟੋਟਲ ਕੈਂਡੀਡੇਟ ਨੇ ਜੀ, ਆਪਾਂ ਚੈੱਕ ਕਰਦੇ ਹਾਂ। ਕੈਟੇਗਰੀ ਲਾਸਟ ਵਾਲਾ ਕਾਲਮ ਹੈ ਜਿਹੜਾ ਕੈਟੇਗਰੀ ਦਾ ਕਾਲਮ ਹੈ ਜੀ। ਠੀਕ ਹੈ, ਐਲੀਜੀਬਲ ਕੈਂਡੀਡੇਟ ਲਿਖਿਆ ਹੋਇਆ।
ਸਾਰੇ ਕੈਂਡੀਡੇਟ ਵਿਦ ਹੈਲਡ ਵੀ ਰੱਖਿਆ ਗਿਆ। ਜਿੰਨਾ ਕੈਂਡੀਡੇਟ ਦਾ ਨਤੀਜਾ ਵਿਦ ਹੈਲਡ ਰੱਖਿਆ ਗਿਆ ਜੀ, ਉਹਨਾਂ ਦੇ ਡਾਕੂਮੈਂਟ ਹੈ ਜਿਹੜੇ ਉਹ ਪੈਂਡਿੰਗ ਹੋਣੇ ਨੇ ਚੈੱਕ ਕਰਾਉਣ ਵਾਲੇ। ਇਸ ਲਈ ਰਿਕੁਐਸਟ ਹੈ ਸਾਰਿਆਂ ਨੂੰ, ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ। ਫੇਸਬੁੱਕ, ਟਵਿੱਟਰ, Instagram, thread ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਪਲੀਜ਼ ਉਹਨਾਂ ਨੂੰ ਫੋਲੋ ਜ਼ਰੂਰ ਕਰ ਲੈਣਾ ਤੁਸੀਂ। WhatsApp channel ਵੀ ਆਪਣਾ ਨੀਚੇ ਲਿੰਕ ਹੈਗਾ, ਉਹਨੂੰ ਜੁਆਇਨ ਕਰ ਲਿਓ। ਟੈਕਨੀਕਲ ਵੀਡੀਓ ਲਈ info about all tech channel ਵੀ ਸਾਰਿਆਂ ਨੇ ਜੁਆਇਨ ਕਰ ਲੈਣਾ ਜੀ। ਜੇਕਰ ਫਿਰ ਵੀ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ ਜੀ। ਵਿਦ ਹੈਲਡ ਹੀ ਹੈਗਾ, ਠੀਕ ਹੈ, ਐਲੀਜੀਬਲ ਤੇ ਵਿਦ ਹੈਲਡ ਰੱਖਿਆ ਗਿਆ ਨਤੀਜਾ। ਟੋਟਲ ਕੈਂਡੀਡੇਟ ਆਪਾਂ ਚੈੱਕ ਕਰ ਲੈਂਦੇ। ਲਓ ਜੀ, 272 ਟੋਟਲ ਕੈਂਡੀਡੇਟ ਨੇਗੇ। ਇਹ PDF file Telegram channel ਤੇ ਪ੍ਰੋਵਾਈਡ ਕਰਾ ਦਾਂਗੇ। Please request, file Telegram channel ਤੇ ਤੁਹਾਨੂੰ ਮਿਲ ਜੂਗੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਉਮੀਦ ਹੈ, ਰਿਕੁਐਸਟ ਹੈ, ਤੁਹਾਡੇ ਲਾਈਕ ਸ਼ੇਅਰ ਕਰਨ ਦੇ ਨਾਲ ਹੀ ਮੋਟੀਵੇਸ਼ਨ ਹੈ ਜਿਹੜੀ ਮਿਲਦੀ ਰਹਿੰਦੀ ਹੈ, ਤਾਂ ਕਿ ਅਪਡੇਟ ਹੈ ਜਿਹੜੀ ਆਪਾਂ ਲਗਾਤਾਰ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ, ਠੀਕ ਹੈ ਜੀ। ਗਵਰਨਮੈਂਟ ਜੋਬ ਨੇ ਜਿਹੜੀਆਂ ਹੋਰ ਆਉਣ ਵਾਲੀਆਂ ਨੇ ਅਪਕਮਿੰਗ ਇਸੇ ਸਾਲ 'ਚ, ਕਿਹੜੀਆਂ ਕਿਹੜੀਆਂ ਆਉਣਗੀਆਂ ਉਹ ਤੇ ਡਿਟੇਲ ਵੀਡੀਓ ਤੁਹਾਨੂੰ ਇੱਕ ਪ੍ਰੋਵਾਈਡ ਕਰਵਾਵਾਂਗੇ ਅਲੱਗ ਤੋਂ। ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਵਾਰ-ਵਾਰ ਕਹਿੰਦੇ ਰਹਿੰਦੇ ਆ, ਇੰਨਾ ਜ਼ਰੂਰ ਕਰਕੇ ਜਾਇਓ। ਉਮੀਦ ਹੈ, ਰਿਕੁਐਸਟ ਤੁਸੀਂ ਕਰਕੇ ਜਾਓਗੇ। ਹੋਰ ਅਪਡੇਟ ਨਾਲ ਜਲਦੀ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ be safe, stay connected, bye bye.